ਯਾਤ ਕਰੋ ਗੰਦੀ ਸਿੰਘਾ ਯਾਤ ਕਰੋ ਗੰਦੀ ਸਿੰਘਾ ਯਾਤ ਕਰੋ ਰਾਜ ਕਰੇਗਾ ਆਖ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੰਥਕ ਜਥੇਬੰਦੀਆਂ ਨੇ ਸਮੁੱਚੇ ਰੂਪ ਦੇ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅੱਜ ਅਰਦਾਸ ਬੇਨਤੀ ਕੀਤੀ ਹੈ ਪੰਜਾਬ ਪਿਆਰਿਆਂ ਚੋਂ ਭਾਈ ਸਤਨਾਮ ਸਿੰਘ ਜੀ ਝੰਗੀਆਂ ਭਾਈ ਸਤਨਾਮ ਸਿੰਘ ਜੀ ਖੰਡਾ ਅਤੇ ਉਹਨਾਂ ਦੇ ਸਾਰੇ ਸਾਥੀਆਂ ਨੇ ਅਰਦਾਸ ਬੇਨਤੀ ਤੇ ਵਿੱਚ ਤਨ ਤਨ ਸਾਈਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਪਿਤਾ ਦੇ ਚਰਣਾ ਦੇ ਵਿੱਚ ਅਰਦਾਸ ਬੇਨਤੀ ਕੀਤੀ ਹੈ ਕਿ ਮੌਜੂਦਾ ਸੰਘਰਸ਼ ਜੋ ਕਿ 1978 ਤੋਂ ਆਰੰਭ ਹੋਇਆ ਸੀਗਾ ਉਹ ਸੰਘਰਸ਼ ਤੇ ਚੱਲਣਿਆ 1984 ਦੇ ਵਿੱਚ ਦਰਬਾਰ ਸਾਹਿਬ ਤੇ ਜਿਹੜਾ ਫੌਜੀ ਹਮਲਾ ਭਾਰਤ ਸਰਕਾਰ ਨੇ ਕੀਤਾ ਸੀਗਾ ਉਸ ਸਮੇਂ ਤੋਂ ਲੈ ਕੇ ਹੁਣ ਸਮੇਂ ਦੇ ਸਮੇਂ ਤੱਕ ਜਿੰਨੇ ਵੀ ਸਾਡੇ ਜੁਝਾਰੂ ਯੋਧੇ ਚਲਾਵਟਨ ਹੋ ਗਏ ਨੇ ਉਹਨਾਂ ਦੀ ਚੜ੍ਹਦੀ ਕਲਾ ਦੇ ਅਰੋਗਤਾ ਦੇ ਵਾਸਤੇ ਤੇ ਨਾਲ ਦੇ ਨਾਲ ਜਿਹੜੇ ਜੁਝਾਰੂ ਸਿੰਘ ਵਰਤਮਾਨ ਸੰਘਰਸ਼ ਤੇ ਵਿੱਚ ਹੁਣ ਵੀ ਆਪਣਾ ਯੋਗਦਾਨ ਪਾ ਰਹੇ ਨੇ ਉਹਨਾਂ ਦੀ ਚੜ੍ਹਦੀ ਕਲਾ ਅਤੇ ਸਾਡੇ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਬੰਦੀ ਸਿੰਘ ਜੋ ਕਿ ਪੰਜਾਬ ਅਤੇ ਭਾਰਤ ਦੀਆਂ ਵੱਖ-ਵੱਖ ਜ਼ਿਲ੍ਹਾ ਦੇ ਵਿੱਚ ਸણે ਡਬਲੂਗੜ੍ਹ ਉੱਥੇ ਸਾਰੇ ਬੰਦੀ ਸਿੰਘ ਨੇ ਉਹਨਾਂ ਦੀ ਚੜ੍ਹਦੀ ਕਲਾ ਅਤੇ ਰਿਹਾਈਆਂ ਵਾਸਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਗਈ ਹੈ ਅੱਜ ਦਾ ਦਿਨ ਜਿਵੇਂ ਕਿ ਸਾਰੇ ਸਿੱਖ ਜਗਤ ਨੂੰ ਪਤਾ ਹੈ ਇਸ 17 ਦਸੰਬਰ ਦਾ ਦਿਨ ਤਨਤਨ ਸੈਭ ਸ੍ਰੀ ਗੁਰਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਾ ਦਿਨ ਹੈ। ਔਰ ਉਸ ਸ਼ਹਾਦਤ ਦੇ ਦਿਨ ਅਸੀਂ ਆਪਣੇ ਗੁਰੂ ਸਾਹਿਬ ਨੂੰ ਯਾਦ ਕਰਦੇ ਹੋਏ ਜੇ ਤਿਲਕ ਜੰਝੂ ਰਾਖਾ ਪ੍ਰਪਤਾਤ ਦਾ ਤੀਨੋ ਵੱਡੋ ਕਲੂ ਮੈਸਾਕਾ ਦੇ ਸਿਧਾਂਤ ਤੇ ਚੱਲਦੇ ਹੋਇਆ ਗੁਰਤੇਗ ਬਹਾਦਰ ਸਾਹਿਬ ਨੇ ਮਾਨਵਤਾ ਦੇ ਭਲੇ ਦੇ ਵਾਸਤੇ ਅਤੇ ਉਸ ਸਮੇਂ ਜੋ ਔਰੰਗਜ਼ੇਬ ਨੇ तिलक ਅਤੇ ਜੰਜੂ ਅਤੇ ਹਿੰਦੂ ਧਰਮ ਨੂੰ ਖਤਮ ਕਰਨ ਦੀ ਜੁੜਾ ਭੀੜਾ ਚੁੱਕਿਆ ਸੀਗਾ ਸੁਗੰਤ ਚੁੱਕੀ ਸੀਗੀ ਉਸ ਨੂੰ ਠੱਲ ਪਾਉਣ ਵਾਸਤੇ ਤੰਤਨ ਸਾਹਿਬ ਸ੍ਰੀ ਗੁਰਤੇਗ ਬਹਾਦਰ ਸਾਹਿਬ ਨੇ ਸੀਸ ਵਿਖੇ ਜਾ ਕਰਕੇ ਇਸ ਸੀਸ ਆਪਣਾ ਬਲੀਦਾਨ ਕੀਤਾ ਸੀਗਾ ਸ਼ਹਾਦਤ ਪਾਈ ਸੀਗੀ ਅੱਜ ਬੜਾ ਅਫਸੋਸ ਹੈ ਸਿੱਖ ਜਗਤ ਜਿੱਥੇ ਤੰਤਨ ਸਾਹਿਬ ਸ੍ਰੀ ਗੁਰਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਾ ਦਿਨ ਮਨਾ ਰਿਹਾ ਹੈ ਉੱਥੇ ਕਿਦਰੇ ਕਿਦਰੇ ਸਾਡੇ ਮਨ ਦੇ ਵਿੱਚ ਇੱਕ ਅਸੀਂ ਗਮਗੀਨ ਵੀ ਹਾਂ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਆਜ਼ਾਦ ਕਰਾਇਆ ਜਿਨ੍ਹਾਂ ਲੋਕਾਂ ਦੇ ਧਰਮ ਨੂੰ ਬਚਾਇਆ ਉਹਨਾਂ ਲੋਕਾਂ ਨਹੀਂ ਸਾਡੀਆਂ ਬੇੜੀਆਂ ਗੁਲਾਮੀ ਦੀਆਂ ਜੰਜੀਰਾਂ ਸਾਡੇ ਪੈਰਾਂ ਦੇ ਵਿੱਚ ਪਾਤੀਆਂ ਵਾਹ ਉਹਨਾਂ ਨੂੰ ਹਕੂਮਤ ਨਹੀਂ ਸਾਡੇ ਬੰਦੀ ਸਿੰਘਾਂ ਨੂੰ 32-32 ਸਾਲਾਂ ਤੋਂ ਜੇਲ੍ਹ ਦੇ ਵਿੱਚ ਰੱਖਿਆ ਹੈ ਅਤੇ ਲੱਖਤ 1 ਲੱਖ ਤੋਂ ਵੱਧ ਸਿੰਘ ਸਾਡੇ ਸ਼ਹੀਦ ਹੋ ਚੁੱਕੇ ਨੇ ਹੁਣ ਉਹਨਾਂ ਦੀਆਂ ਹੀ ਗਲਤ ਨੀਤੀਆਂ ਕਾਰਨ ਸਾਡੇ ਜੁਝਾਰੂ ਸਿੰਘ ਅੱਜ ਜਲਾਵਤਨ ਹੋ ਕਰਕੇ ਫੇਰ ਵੀ ਖਾਲਿਸਤਾਨ ਦੇ ਸੰਗਠਨ ਦੇ ਵਿੱਚ ਕੌਮ ਦੀ ਅਗਾਂਹ ਦੀ ਸੰਗਠਨ ਦੇ ਵਿੱਚ ਦ੍ਰਿੜਤਾ ਦੇ ਨਾਲ ਪੈਰਾ ਦੇ ਰਹੇ ਨੇ ਔਰ ਐਸੇ ਸਿੰਘਾਂ ਦੀ ਲਿਸਟ ਬਹੁਤ ਲੰਬੀ ਹੈ ਜੋ ਜਲਾਵਤਨ ਹੋ ਕਰਕੇ ਜਿਨ੍ਹਾਂ ਦੇ ਵਿੱਚ ਮੈਂ ਸਮਝਦਾ ਹਾਂ ਕਿ ਭਾਰਤ ਸਰਕਾਰ ਸਮੇਂ-ਸਮੇਂ ਤੇ ਇੱਕ ਬਲੈਕਲਿਸਟ ਜਾਰੀ ਕਰਦੀ ਹੈ ਜਿਨ੍ਹਾਂ ਦੇ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਪਾਈ ਵਦਾਵਾ ਸਿੰਘ ਬੱਬਰ ਪਾਈ ਮਹਿਲ ਸਿੰਘ ਬੱਬਰ ਅਤੇ ਗਜਿੰਦਰ ਸਿੰਘ ਜੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਉਹ ਪਾਈ ਰਣਜੀਤ ਸਿੰਘ ਜੀ ਨੀਟਾ ਅਤੇ ਬੇਅੰਤ ਬਹੁਤ ਸਾਰੇ ਹੋਰ ਸਿੰਘ ਜਿਹੜੇ ਨੇ ਉਹ ਬਲੈਕਲਿਸਟ ਵਿੱਚ ਕਰਕੇ ਜਲਾਵਤਨੀ ਹੋ ਚੁੱਕੇ ਨੇ ਅਸੀਂ ਸਾਰੇ ਸਿੰਘਾਂ ਦੀ ਚੜ੍ਹਦੀ ਕਲਾ ਵਾਸਤੇ ਅੱਜ ਇੱਥੇ ਸੰਗ ਦੀ ਰੂਪ ਦੇ ਵਿੱਚ ਕਿਉਂਕਿ ਲਿਸਟ ਬਹੁਤ ਲੰਮੀ ਹੈ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ ਹੁਣਾ ਨੇ ਬਹੁਤ ਲੰਬੀ ਕਿ ਲਿਸਟ ਬਣਾਈ ਹੈ ਉਹ ਸਾਰੀ ਲਿਸਟ ਜਿਹੜੀ ਹੈ ਅਕਾਲ ਪੁਰਖ ਸੱਚੇ ਪਾਤਸ਼ਾਹ ਜਾਣੀ ਜਾਣ ਨੇ ਤੇ ਅਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਹੈ ਕਿ ਸਾਰੇ ਸਿੰਘ ਚੜ੍ਹਦੀ ਕਲਾ ਵਿੱਚ ਰਹਿਣ ਮੈਂ ਇੱਕ ਗੱਲ ਤੇ ਸਪਸ਼ਟ ਕਰਦੇ ਆ ਕਿ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਕੀ ਹੈ ਸਰਬਤ ਦੇ ਭਲੇ ਦੀ ਮੰਗ ਕਰ ਨਹੀਂ ਸਰਬੱਤ ਦੇ ਭਲੇ ਵਾਸਤੇ ਕੀ ਹੈ ਅਸੀਂ ਹਰ ਕੌਮ ਦਾ ਭਲਾ ਮੰਗਦੇ ਹਾਂ ਮਾਨਵਤਾ ਦਾ ਭਲਾ ਮੰਗਦੇ ਹਾਂ ਹੋਰ ਉਸ ਤੇ ਚੱਲਦੇ ਹੋਏ ਅਸੀਂ ਅਗਰ ਅੱਜ ਆਪਣੇ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ ਦੇ ਵਿੱਚ ਆਪਣੇ ਯੋਧਿਆਂ ਵਾਸਤੇ ਜਲਾਵਤਨੀ ਜੜ ਸਿੰਘ ਨੇ ਉਹਨਾਂ ਵਾਸਤੇ ਤੇ ਬੰਦੀ ਸਿੰਘਾਂ ਦੇ ਵਾਸਤੇ ਜਿਹੜੀ ਸਾਡੀ ਅਸੀਂ ਅਰਦਾਸ ਕੀਤੀ ਹੈ ਇਹ ਮੈਂ ਸਮਝਦਾ ਸਾਡਾ ਕੌਮੀ ਹੱਕ ਬਣਦਾ ਹੈ ਉਸ ਕੌਮੀ ਹੱਕ ਦੀ ਪੂਰਤੀ ਕਰਦੇ ਹੋਏ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਅੱਜ ਇੱਥੇ ਦਮਦਮੀ ਟਕਸਾਲ ਦੇਖ ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ ਅਤੇ ਭਿੰਡਰਾਵਾਲਾ ਸਿੱਖ ਯੂਥ ਫੈਡਰੇਸ਼ਨ ਜੱਤਾ ਸਰੁਲੱਛ ਅਤੇ ਸਾਡੇsearchTerm ਪ੍ਰਚਾਰ ਕਮੇਟੀ ਦਿੱਲੀ ਦੇ ਭਾਈ ਮਨਜੀਤ ਸਿੰਘ ਜੀ ਪੋਮਾ ਇਹ ਸਾਰੇ ਜਥੇਬੰਦੀਆਂ ਜਿਹੜੀਆਂ ਨੇ ਸਤਕਾਰ ਕਮੇਟੀਆਂ ਅਜੇ ਸਾਡੇ ਪੰਜ ਪਿਆਰੇ ਬਿਨਾਂ ਸਿੰਘ ਜੀ ਸ਼ਹੀਦ ਭਾਈ ਸੁਭੇਕ ਸਿੰਘ ਦੇ ਪੜਾਤਾ ਜੀ ਅਤੇ ਗੱਤਕਾ ਅਖਾੜੇ ਤੋਂ ਭਾਈ ਸਤਵੰਨ ਸਿੰਘ ਜੀ ਬਿੱਟੂ ਉੱਭੀ ਆਏ ਨੇ ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਹੁਣ ਮੈਂ ਬੇਨਤੀ ਕਰਾਂਗਾ ਕਿ ਜਿਹੜੀ ਜਥੇਬੰਦੀਆਂ ਇੱਥੇ ਆਈਆਂ ਨੇ 2-2 4-4 ਮਿੰਟ ਲਗਾ ਕਰਕੇ ਆਪਣੇ ਆਪਣੇ ਵਿਚਾਰ ਜਿਹੜੇ ਨੇ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਸਤਕਾਰਯੋਗ ਸਤਨਾਮ ਸਿੰਘ ਖੰਡਾ ਜੀ ਨੂੰ ਉਹ ਆਪਣੇ ਵਿਚਾਰ ਜਿਹੜੇ ਨੇ ਜ਼ਰੂਰ ਰੱਖਣ ਪ੍ਰੋਫੈਸਰ ਸਾਹਿਬ ਆਸ਼ ਕਰ ਰਹੇ ਆ ਅਰਦਾਸ ਕਰਨਾ ਸਿੱਖ ਦਾ ਫਰਜ਼ ਹੈ ਤੇ ਦੂਜੀ ਗੱਲ ਸੰਘਰਸ਼ ਕਰਨਾ ਤੇ ਯੋਜਨਾ ਵੀ ਸਿੱਖ ਦਾ ਫਰਜ਼ ਹੈ ਅਸੀਂ ਸੰਘਰਸ਼ ਵੀ ਕਰ ਰਹੇ ਹਾਂ ਅਸੀਂ ਜੂਝ ਵੀ ਰਹੇ ਹਾਂ ਅਸੀਂ ਸਰਕਾਰ ਦੇ ਥੱਲੇ ਨਹੀਂ ਲਗੇ ਅਸੀਂ ਇਹ ਨਹੀਂ ਕਹਿ ਰਹੇ ਜਾ ਕਰਕੇ ਕਿਸੇ ਹੱਥ ਜੋੜ ਕੇ ਬੇਨਤੀ ਜਾ ਕਰਕੇ ਦਿੱਲੀ ਦੇ ਤਖਤ ਦੇ ਕੇ ਕਰ ਰਹੀ ਹੋਈ ਹੈ ਕਿ ਸਾਡੇ ਬੰਦੇ ਛੱਡ ਦਿਓ ਨਹੀਂ ਇਹ ਸਾਡਾ ਹੱਕ ਬਣਦਾ ਹੈ ਅਸੀਂ ਅਰਦਾਸ ਕਰਨ ਦਾ ਵੀ ਸੰਘਰਸ਼ ਕਰਨ ਦਾ ਵੀ ਮੋਰਚੇ ਲਾਉਣ ਦਾ ਵੀ ਰੋਸ ਪ੍ਰਗਟ ਕਰਨ ਦਾ ਵੀ ਧਰਨੇ ਦੇਣ ਦਾ ਵੀ ਇਹ ਸਾਡੇ ਆਪਣੇ ਆਪਣੇ ਤਰੀਕੇ ਨੇ ਹੋਰ ਅਸੀਂ ਉਹਨਾਂ ਸਾਰੇ ਤੌਰ ਤਰੀਕਿਆਂ ਨੂੰ ਅਪਣਾਉਂਦੇ ਹੋਏ ਸਭਾਰਤ ਸਰਕਾਰ ਦਾ ਜਿੱਥੇ ਤੱਕ ਇਹ ਸਵਾਲ ਹੈ ਕਿ ਇਹ ਆਵਾਜ਼ ਇਹ ਕੇਵਲ ਦਿੱਲੀ ਦੀ ਹਰੂਆਂ ਤੱਕ ਨਹੀਂ ਇਹ ਕੇਵਲ ਭਾਰਤ ਦੀਆਂ ਸੀਮਾਵਾਂ ਤੱਕ ਨਹੀਂ ਇਹ ਦੇਸ਼ਾਂ ਵਿਦੇਸ਼ਾਂ ਤੱਕ ਜਾ ਰਹੀ ਹੈ ਔਰ ਉਸੇ ਚੱਲ ਰਹੀਆਂ ਅੱਜ ਦੇਖ ਲਓ ਕਿ ਮੀਡੀਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਅਮਰੀਕਾ ਕੈਨੇਡਾ ਅਤੇ ਹੋਰ ਜਿਹੜੇ ਮੁਲਕ ਨੇ ਉਹਨਾਂ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਭਾਰਤ ਦੇ ਵਿੱਚ ਕਿਸ ਪ੍ਰਕਾਰ ਦੇ ਨਾਲ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ ਕਿਸ ਪ੍ਰਕਾਰ ਦੇ ਨਾਲ ਸਿੱਖਾਂ ਦਾ ਕਤਲ ਕੀਤਾ ਜਾ ਰਿਹਾ ਹੈ ਇਸੇ ਤਰੀਕੇ ਨਾਲ ਉਸੇ ਪਾਲਿਸੀ ਨਹੀਂ ਚੱਲਦੇ ਹੋਏ ਆ ਉਹਨਾਂ ਨੇ ਅਮਰੀਕਾ ਦੇ ਵਿੱਚ ਸਿੱਖਾਂ ਦੇ ਕਤਲ ਕਰਨ ਦੀ ਯੋਜਨਾਵਾਂ ਬਣਾਈਆਂ ਕੈਨੇਡਾ ਦੇ ਵਿੱਚ ਸਾਡੇ ਸਿੰਘ ਮਾਰੇ ਗਏ ਪਾਕਿਸਤਾਨ ਦੇ ਵਿੱਚ ਸਾਡੇ ਸਿੰਘ ਮਾਰੇ ਗਏ ਸੋ ਅਸੀਂ ਜਾਗਰਤਾਂ ਅਸੀਂ